ਤੇ ਬਹੁਤ ਹੀ ਔਖਾ ਹੁੰਦਾ ਆ। ਫਿਲਹਾਲ ਆ ਕਹਿੰਦੇ ਆ ਵੀ ਲਾਈਟਾਂ ਨਾ ਹੋਣ ਕਰਕੇ ਵੀ ਹਾਦਸਾ ਹੋਇਆ। ਦਰਅਸਲ ਟਰੱਕ ਜਿਹੜਾ ਸੀਗਾ ਹਿਮਾਚਲ ਤੋਂ ਗੁਜਰਾਤ ਜਾ ਰਿਹਾ ਸੀਗਾ, ਪਰ ਰੋਸ਼ਨਵਾਲਾ ਦੇ ਥੱਲੇ ਉਹ ਪੈਂਦੇ ਓਵਰਬ੍ਰਿਜ ਦੇ ਕੋਲ ਜਿਹੜਾ ਆ ਇੱਕ ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਇਹ ਟਰੱਕ ਪਲਟ ਗਿਆ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਟਰੱਕ ਡਰਾਈਵਰ ਨੇ ਦੱਸਿਆ ਕਿ ਸਾਹਮਣੇ ਤੋਂ ਆਉਂਦੀ ਗੱਡੀ ਸੀਗੀ ਔਰ ਜਦੋਂ ਗੱਡੀ ਨੂੰ ਬਚਾਇਆ ਤਾਂ ਉਸ ਦੀ ਗੱਡੀ ਪਲਟ ਗਈ ਆ, ਕਿਉਂਕਿ ਨਾ ਕੋਈ ਲਾਈਟਾਂ ਤੇ ਨਾ ਰਿਫਲੈਕਟਰ, ਇੱਕ ਬੰਨੇ ਦੀ ਲੰਘਣਾ ਪੈਂਦਾ ਆ। ਆ ਲੋਕ ਜਿਹੜੇ ਨੇ ਟਮਾਟਰ ਆਪਣੇ ਘਰਾਂ ਨੂੰ ਪਾ ਕੇ ਲੈ ਕੇ ਜਾ ਰਹੇ ਨੇ। ਔਰ ਗੱਲ ਇਹ ਆ ਵੀ ਜੇਕਰ ਕਿਤੇ ਕੰਮ ਚੱਲ ਰਿਹਾ ਦੂਰ ਦੁਰਾਡੇ, ਆਪਾਂ ਕਹਿ ਲਈਏ ਕਿ ਪਿੰਡ ਏਰੀਆ ਦੇ ਵਿੱਚ, ਤਾਂ ਉੱਥੇ ਚਾਹੀਦਾ ਕਿ ਕੋਈ ਨਾ ਕੋਈ ਰਿਫਲੈਕਟਰ ਜਾਂ ਸਾਈਨ ਜਾਂ ਲਾਈਟ ਰੱਖਣੀ ਚਾਹੀਦੀ ਆ, ਜਿਹਦੇ ਨਾਲ ਇਹ ਹਾਦਸੇ ਜਿਹੜੇ ਨੇ ਨਾ ਪੇਸ਼ ਆਉਣ। ਫਿਲਹਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੂਰੇ ਦਾ ਪੂਰਾ ਮਾਲ ਸੜਕ ਤੇ ਵਿਛਿਆ ਹੋਇਆ ਆ। ਆਉਣ ਜਾਣ ਵਾਲੇ ਟਮਾਟਰ ਇਕੱਠੇ ਕਰ ਰਹੇ ਨੇ। ਉਹਦਾ ਵੀ ਵੈਸੇ ਵੀ ਇਹ ਟਮਾਟਰ ਤਾਂ ਖਰਾਬ ਹੀ ਹੋਣੇ ਨੇ। ਔਰ ਇਹ ਚੰਡੀਗੜ੍ਹ ਤੋਂ ਕਟੜਾ, ਬਠਿੰਡਾ ਤੋਂ ਚੰਡੀਗੜ੍ਹ ਜਿਹੜਾ ਰੋਡ ਹੈ, ਰੋਸ਼ਨਵਾਲਾ ਓਵਰਬ੍ਰਿਜ ਦੇ ਕੋਲੇ ਹਾਦਸਾ ਹੋਇਆ ਆ ਔਰ ਪੂਰਾ ਨੁਕਸਾਨ ਹੋ ਗਿਆ ਵਿਚਾਰੇ ਕਿਸਾਨ ਦਾ ਜਾਂ ਜਿਹਨੇ ਖਰੀਦੇ ਹੋਣੇ ਆ, ਜਿਹਨੇ ਜਾ ਕੇ ਇਹਨੂੰ ਹੋਰ ਜਗ੍ਹਾ ਵੇਚਣਾ ਹੋਣਾ ਆ। ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਹੈ। ਫਿਲਹਾਲ ਇਹ ਲਾਲ ਟਮਾਟਰਾਂ ਦਾ ਟਰੱਕ ਜਿਹੜਾ ਕਿ ਪਲਟੀ ਹੋ ਗਿਆ, ਸਿਰਫ ਤੇ ਸਿਰਫ ਇਸ ਕਰਕੇ ਕਿ ਨਾ ਕੋਈ ਸਾਈਨ ਬੋਰਡ, ਨਾ ਰਿਫਲੈਕਟਰ ਤੇ ਨਾ ਹੀ ਕੁਝ ਹੋਰ ਜਿਹੜਾ ਆ ਉੱਥੇ ਲਾਇਆ ਗਿਆ ਸੀਗਾ। ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਾਈਨ ਤੇ ਰਿਫਲੈਕਟਰ ਬੋਰਡ ਲਾਉਣੇ, ਕਿਉਂਕਿ ਆਹ ਦੇਖ ਲਓ ਵੀ ਉਹ ਬੰਦੇ ਦੀ ਜਾਨ ਤੱਕ ਜਾ ਸਕਦੀ ਸੀ, ਕਿਉਂਕਿ ਰਸਤਾ ਬਹੁਤ ਛੋਟਾ ਆ, ਦੂਸਰੀ ਗੱਡੀ ਅੱਗੇ ਆਉਣ ਡਈ ਆ ਤੇ ਬਚਾਉਂਦਿਆਂ ਬਚਾਉਂਦਿਆਂ ਇਹ ਹਾਦਸਾ ਹੋ ਸਕਿਆ। ਪਿੰਡ ਰੋਸ਼ਨਵਾਲਾ ਓਵਰਬ੍ਰਿਜ ਦੇ ਕੋਲ ਹੈ। ਦਰਅਸਲ ਇਸ ਓਵਰਬ੍ਰਿਜ ਦਾ ਕੰਮ ਚੱਲਦਾ ਆ ਔਰ ਕੰਮ ਚੱਲਣ ਕਰਕੇ ਲੋਕਾਂ ਨੂੰ ਕਾਫੀ ਤੰਗੀ ਆ ਰਹੀ ਹੈ, ਕਿਉਂਕਿ ਸਾਈਡ ਥਾਣੀ ਲੰਘਣਾ ਪੈ ਰਿਹਾ, ਨਾ ਕੋਈ ਰਿਫਲੈਕਟਰ ਆ ਤੇ ਨਾ ਕੁਝ ਹੋਰ। ਅੱਧੀ ਰਾਤ ਨੂੰ ਤੇ ਬਹੁਤ ਹੀ ਔਖਾ ਹੁੰਦਾ ਆ। ਫਿਲਹਾਲ ਆ ਕਹਿੰਦੇ ਆ ਵੀ ਲਾਈਟਾਂ ਨਾ ਹੋਣ ਕਰਕੇ ਵੀ ਹਾਦਸਾ ਹੋਇਆ। ਦਰਅਸਲ ਟਰੱਕ ਜਿਹੜਾ ਸੀਗਾ ਹਿਮਾਚਲ ਤੋਂ ਗੁਜਰਾਤ ਜਾ ਰਿਹਾ ਸੀਗਾ, ਪਰ ਰੋਸ਼ਨਵਾਲਾ ਦੇ ਥੱਲੇ ਉਹ ਪੈਂਦੇ ਓਵਰਬ੍ਰਿਜ ਦੇ ਕੋਲ ਜਿਹੜਾ ਆ ਇੱਕ ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਇਹ ਟਰੱਕ ਪਲਟ ਗਿਆ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਟਰੱਕ ਡਰਾਈਵਰ ਨੇ ਦੱਸਿਆ ਕਿ ਸਾਹਮਣੇ ਤੋਂ ਆਉਂਦੀ ਗੱਡੀ ਸੀਗੀ ਔਰ ਜਦੋਂ ਗੱਡੀ ਨੂੰ ਬਚਾਇਆ ਤਾਂ ਉਸ ਦੀ ਗੱਡੀ ਪਲਟ ਗਈ ਆ, ਕਿਉਂਕਿ ਨਾ ਕੋਈ ਲਾਈਟਾਂ ਤੇ ਨਾ ਰਿਫਲੈਕਟਰ, ਇੱਕ ਬੰਨੇ ਦੀ ਲੰਘਣਾ ਪੈਂਦਾ ਆ। ਆ ਲੋਕ ਜਿਹੜੇ ਨੇ ਟਮਾਟਰ ਆਪਣੇ ਘਰਾਂ ਨੂੰ ਪਾ ਕੇ ਲੈ ਕੇ ਜਾ ਰਹੇ ਨੇ। ਔਰ ਗੱਲ ਇਹ ਆ ਵੀ ਜੇਕਰ ਕਿਤੇ ਕੰਮ ਚੱਲ ਰਿਹਾ ਦੂਰ ਦੁਰਾਡੇ, ਆਪਾਂ ਕਹਿ ਲਈਏ ਕਿ ਪਿੰਡ ਏਰੀਆ ਦੇ ਵਿੱਚ, ਤਾਂ ਉੱਥੇ ਚਾਹੀਦਾ ਕਿ ਕੋਈ ਨਾ ਕੋਈ ਰਿਫਲੈਕਟਰ ਜਾਂ ਸਾਈਨ ਜਾਂ ਲਾਈਟ ਰੱਖਣੀ ਚਾਹੀਦੀ ਆ, ਜਿਹਦੇ ਨਾਲ ਇਹ ਹਾਦਸੇ ਜਿਹੜੇ ਨੇ ਨਾ ਪੇਸ਼ ਆਉਣ। ਫਿਲਹਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੂਰੇ ਦਾ ਪੂਰਾ ਮਾਲ ਸੜਕ ਤੇ ਵਿਛਿਆ ਹੋਇਆ ਆ।
ਆਉਣ ਜਾਣ ਵਾਲੇ ਟਮਾਟਰ ਇਕੱਠੇ ਕਰ ਰਹੇ ਨੇ। ਉਹਦਾ ਵੀ ਵੈਸੇ ਵੀ ਇਹ ਟਮਾਟਰ ਤਾਂ ਖਰਾਬ ਹੀ ਹੋਣੇ ਨੇ। ਔਰ ਇਹ ਚੰਡੀਗੜ੍ਹ ਤੋਂ ਕਟੜਾ, ਬਠਿੰਡਾ ਤੋਂ ਚੰਡੀਗੜ੍ਹ ਜਿਹੜਾ ਰੋਡ ਹੈ, ਰੋਸ਼ਨਵਾਲਾ ਓਵਰਬ੍ਰਿਜ ਦੇ ਕੋਲੇ ਹਾਦਸਾ ਹੋਇਆ ਆ ਔਰ ਪੂਰਾ ਨੁਕਸਾਨ ਹੋ ਗਿਆ ਵਿਚਾਰੇ ਕਿਸਾਨ ਦਾ ਜਾਂ ਜਿਹਨੇ ਖਰੀਦੇ ਹੋਣੇ ਆ, ਜਿਹਨੇ ਜਾ ਕੇ ਇਹਨੂੰ ਹੋਰ ਜਗ੍ਹਾ ਵੇਚਣਾ ਹੋਣਾ ਆ। ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਹੈ। ਫਿਲਹਾਲ ਇਹ ਲਾਲ ਟਮਾਟਰਾਂ ਦਾ Truck ਜਿਹੜਾ ਕਿ ਪਲਟੀ ਹੋ ਗਿਆ, ਸਿਰਫ ਤੇ ਸਿਰਫ ਇਸ ਕਰਕੇ ਕਿ ਨਾ ਕੋਈ ਸਾਈਨ ਬੋਰਡ, ਨਾ ਰਿਫਲੈਕਟਰ ਤੇ ਨਾ ਹੀ ਕੁਝ ਹੋਰ ਜਿਹੜਾ ਆ ਉੱਥੇ ਲਾਇਆ ਗਿਆ ਸੀਗਾ। ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਾਈਨ ਤੇ ਰਿਫਲੈਕਟਰ ਬੋਰਡ ਲਾਉਣੇ, ਕਿਉਂਕਿ ਆਹ ਦੇਖ ਲਓ ਵੀ ਉਹ ਬੰਦੇ ਦੀ ਜਾਨ ਤੱਕ ਜਾ ਸਕਦੀ ਸੀ, ਕਿਉਂਕਿ ਰਸਤਾ ਬਹੁਤ ਛੋਟਾ ਆ, ਦੂਸਰੀ ਗੱਡੀ ਅੱਗੇ ਆਉਣ ਡਈ ਆ ਤੇ ਬਚਾਉਂਦਿਆਂ ਬਚਾਉਂਦਿਆਂ ਇਹ ਹਾਦਸਾ ਹੋ ਸਕਦਾ। ਪਿੰਡ ਰੋਸ਼ਨ ਵਾਲਾ ਓਵਰਬ੍ਰਿਜ ਦੇ ਕੋਲ ਆ। ਦਰਅਸਲ ਇਸ ਓਵਰਬ੍ਰਿਜ ਦਾ ਕੰਮ ਚੱਲਦਾ ਆ ਔਰ ਕੰਮ ਚੱਲਣ ਕਰਕੇ ਲੋਕਾਂ ਨੂੰ ਕਾਫੀ ਤੰਗੀ ਆ ਰਹੀ ਹੈ, ਕਿਉਂਕਿ ਸਾਈਡ ਥਾਣੀ ਲੰਘਣਾ ਪੈ ਰਿਹਾ, ਨਾ ਕੋਈ ਰਿਫਲੈਕਟਰ ਆ ਤੇ ਨਾ ਕੁਝ ਹੋਰ। ਅੱਧੀ ਰਾਤ ਨੂੰ ਤੇ ਬਹੁਤ ਹੀ ਔਖਾ ਹੁੰਦਾ ਆ। ਫਿਲਹਾਲ ਆ ਕਹਿੰਦੇ ਆ ਵੀ ਲਾਈਟਾਂ ਨਾ ਹੋਣ ਕਰਕੇ ਵੀ ਹਾਦਸਾ ਹੋਇਆ। ਦਰਅਸਲ Truck ਜਿਹੜਾ ਸੀਗਾ ਹਿਮਾਚਲ ਤੋਂ ਗੁਜਰਾਤ ਜਾ ਰਿਹਾ ਸੀਗਾ, ਪਰ ਰੋਸ਼ਨਵਾਲਾ ਦੇ ਥੱਲੇ ਉਹ ਪੈਂਦੇ ਓਵਰਬ੍ਰਿਜ ਦੇ ਕੋਲ ਜਿਹੜਾ ਆ ਇੱਕ ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਇਹ Truck ਪਲਟ ਗਿਆ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। Truck ਡਰਾਈਵਰ ਨੇ ਦੱਸਿਆ ਕਿ ਸਾਹਮਣੇ ਤੋਂ ਆਉਂਦੀ ਗੱਡੀ ਸੀਗੀ ਔਰ ਜਦੋਂ ਗੱਡੀ ਨੂੰ ਬਚਾਇਆ ਤਾਂ ਉਸ ਦੀ ਗੱਡੀ ਪਲਟ ਗਈ ਆ, ਕਿਉਂਕਿ ਨਾ ਕੋਈ ਲਾਈਟਾਂ ਤੇ ਨਾ ਰਿਫਲੈਕਟਰ, ਇੱਕ ਬੰਨਿਓਂ ਦੀ ਲੰਘਣਾ ਪੈਂਦਾ ਆ। ਆ ਲੋਕ ਜਿਹੜੇ ਨੇ ਟਮਾਟਰ ਆਪਣੇ ਘਰਾਂ ਨੂੰ ਪਾ ਕੇ ਲੈ ਕੇ ਜਾ ਰਹੇ ਨੇ। ਔਰ ਗੱਲ ਇਹ ਆ ਵੀ ਜੇਕਰ ਕਿਤੇ ਕੰਮ ਚੱਲ ਰਿਹਾ ਦੂਰ ਦੁਰਾਡੇ, ਆਪਾਂ ਕਹਿ ਰਹੇ ਕਿ ਪਿੰਡ ਏਰੀਆ ਦੇ ਵਿੱਚ, ਤਾਂ ਉੱਥੇ ਚਾਹੀਦਾ ਕਿ ਕੋਈ ਨਾ ਕੋਈ ਰਿਫਲੈਕਟਰ ਜਾਂ ਸਾਈਨ ਜਾਂ ਲਾਈਟ ਰੱਖਣੀ ਚਾਹੀਦੀ ਆ, ਜਿਹਦੇ ਨਾਲ ਇਹ ਹਾਦਸੇ ਜਿਹੜੇ ਨੇ ਨਾ ਪੇਸ਼ ਆਉਣ। ਫਿਲਹਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੂਰੇ ਦਾ ਪੂਰਾ ਮਾਲ ਸੜਕ ਤੇ ਵਿਛਿਆ ਹੋਇਆ ਆ, ਆਉਣ ਜਾਣ ਵਾਲੇ ਟਮਾਟਰ ਇਕੱਠੇ ਕਰ ਰਹੇ ਨੇ। ਉਹਦਾ ਵੀ ਵੈਸੇ ਵੀ ਇਹ ਟਮਾਟਰ ਤਾਂ ਖਰਾਬ ਹੀ ਹੋਣੇ ਨੇ। ਔਰ ਇਹ ਚੰਡੀਗੜ੍ਹ ਤੋਂ ਕਟੜਾ, ਬਠਿੰਡਾ ਤੋਂ ਚੰਡੀਗੜ੍ਹ ਜਿਹੜਾ ਰੋਡ ਹੈ, ਰੋਸ਼ਨਵਾਲਾ ਓਵਰਬ੍ਰਿਜ ਦੇ ਕੋਲੇ ਹਾਦਸਾ ਹੋਇਆ ਆ ਔਰ ਪੂਰਾ ਨੁਕਸਾਨ ਹੋ ਗਿਆ ਵਿਚਾਰੇ ਕਿਸਾਨ ਦਾ ਜਾਂ ਜਿਹਨੇ ਖਰੀਦੇ ਹੋਣੇ ਆ, ਜਿਹਨੇ ਜਾ ਕੇ ਇਹਨੂੰ ਹੋਰ ਜਗ੍ਹਾ ਵੇਚਣਾ ਹੋਣਾ ਆ। ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਹੈ। ਫਿਲਹਾਲ ਇਹ ਲਾਲ ਟਮਾਟਰਾਂ ਦਾ Truck ਜਿਹੜਾ ਕਿ ਪਲਟੀ ਹੋ ਗਿਆ, ਸਿਰਫ ਤੇ ਸਿਰਫ ਇਸ ਕਰਕੇ ਕਿ ਨਾ ਕੋਈ ਸਾਈਨ ਬੋਰਡ, ਨਾ ਰਿਫਲੈਕਟਰ ਤੇ ਨਾ ਹੀ ਕੁਝ ਹੋਰ ਜਿਹੜਾ ਆ ਉੱਥੇ ਲਾਇਆ ਗਿਆ ਸੀਗਾ। ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਾਈਨ ਤੇ ਰਿਫਲੈਕਟਰ ਬੋਰਡ ਲਾਉਣੇ, ਕਿਉਂਕਿ ਆਹ ਦੇਖ ਲਓ ਵੀ ਉਹ ਬੰਦੇ ਦੀ ਜਾਨ ਤੱਕ ਜਾ ਸਕਦੀ ਸੀ, ਕਿਉਂਕਿ ਰਸਤਾ ਬਹੁਤ ਛੋਟਾ ਆ, ਦੂਸਰੀ ਗੱਡੀ ਅੱਗੇ ਆਉਣ ਡਈ ਆ ਤੇ ਬਚਾਉਂਦਿਆਂ ਬਚਾਉਂਦਿਆਂ ਇਹ ਹਾਦਸਾ ਹੋ ਸਕਦਾ। ਪਿੰਡ ਰੋਸ਼ਨ ਵਾਲਾ ਓਵਰਬ੍ਰਿਜ ਦੇ ਕੋਲ ਹੈ। ਦਰਅਸਲ ਇਸ ਓਵਰਬ੍ਰਿਜ ਦਾ ਕੰਮ ਚੱਲਦਾ ਆ ਔਰ ਕੰਮ ਚੱਲਣ ਕਰਕੇ ਲੋਕਾਂ ਨੂੰ ਕਾਫੀ ਤੰਗੀ ਆ ਰਹੀ ਹੈ, ਕਿਉਂਕਿ ਸਾਈਡ ਥਾਣੀ ਲੰਘਣਾ ਪੈ ਰਿਹਾ, ਨਾ ਕੋਈ ਰਿਫਲੈਕਟਰ ਆ ਤੇ ਨਾ ਕੁਝ ਹੋਰ। ਅੱਧੀ ਰਾਤ ਨੂੰ ਤੇ ਬਹੁਤ ਹੀ ਔਖਾ ਹੁੰਦਾ ਆ। ਫਿਲਹਾਲ ਆ ਕਹਿੰਦੇ ਆ ਵੀ ਲਾਈਟਾਂ ਨਾ ਹੋਣ ਕਰਕੇ ਵੀ ਹਾਦਸਾ ਹੋਇਆ। ਦਰਅਸਲ Truck ਜਿਹੜਾ ਸੀਗਾ ਹਿਮਾਚਲ ਤੋਂ ਗੁਜਰਾਤ ਜਾ ਰਿਹਾ ਸੀਗਾ, ਪਰ ਰੋਸ਼ਨਵਾਲਾ ਦੇ ਥੱਲੇ ਉਹ ਪੈਂਦੇ ਓਵਰਬ੍ਰਿਜ ਦੇ ਕੋਲ ਜਿਹੜਾ ਆ ਇੱਕ ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਇਹ ਟਰੱਕ ਪਲਟ ਗਿਆ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਟਰੱਕ ਡਰਾਈਵਰ ਨੇ ਦੱਸਿਆ ਕਿ ਸਾਹਮਣੇ ਤੋਂ ਆਉਂਦੀ ਗੱਡੀ ਸੀਗੀ ਔਰ ਜਦੋਂ ਗੱਡੀ ਨੂੰ ਬਚਾਇਆ ਤਾਂ ਉਸ ਦੀ ਗੱਡੀ ਪਲਟ ਗਈ ਆ, ਕਿਉਂਕਿ ਨਾ ਕੋਈ ਲਾਈਟਾਂ ਤੇ ਨਾ ਰਿਫਲੈਕਟਰ, ਇੱਕ ਬੰਨੇ ਦੀ ਲੰਘਣਾ ਪੈਂਦਾ ਆ। ਆ ਲੋਕ ਜਿਹੜੇ ਨੇ ਟਮਾਟਰ ਆਪਣੇ ਘਰਾਂ ਨੂੰ ਪਾ ਕੇ ਲੈ ਕੇ ਜਾ ਰਹੇ ਨੇ। ਔਰ ਗੱਲ ਇਹ ਆ ਵੀ ਜੇਕਰ ਕਿਤੇ ਕੰਮ ਚੱਲ ਰਿਹਾ ਦੂਰ ਦੁਰਾਡੇ, ਆਪਾਂ ਕਹਿ ਰਹੇ ਕਿ ਪਿੰਡ ਏਰੀਆ ਦੇ ਵਿੱਚ, ਤਾਂ ਉੱਥੇ ਚਾਹੀਦਾ ਕਿ ਕੋਈ ਨਾ ਕੋਈ ਰਿਫਲੈਕਟਰ ਜਾਂ ਸਾਈਨ ਜਾਂ ਲਾਈਟ ਰੱਖਣੀ ਚਾਹੀਦੀ ਆ, ਜਿਹਦੇ ਨਾਲ ਇਹ ਹਾਦਸੇ ਜਿਹੜੇ ਨੇ ਨਾ ਪੇਸ਼ ਆਉਣ। ਫਿਲਹਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੂਰੇ ਦਾ ਪੂਰਾ ਮਾਲ ਸੜਕ ਤੇ ਵਿਛਿਆ ਹੋਇਆ ਆ। ਆਉਣ ਜਾਣ ਵਾਲੇ ਟਮਾਟਰ ਇਕੱਠੇ ਕਰ ਰਹੇ ਨੇ। ਉਹਦਾ ਵੀ ਵੈਸੇ ਵੀ ਇਹ ਟਮਾਟਰ ਤਾਂ ਖਰਾਬ ਹੀ ਹੋਣੇ ਨੇ। ਔਰ ਇਹ ਚੰਡੀਗੜ੍ਹ ਤੋਂ ਕਟੜਾ, ਬਠਿੰਡਾ ਤੋਂ ਚੰਡੀਗੜ੍ਹ ਜਿਹੜਾ ਰੋਡ ਹੈ, ਰੋਸ਼ਨਵਾਲਾ ਓਵਰਬ੍ਰਿਜ ਦੇ ਕੋਲੇ ਹਾਦਸਾ ਹੋਇਆ ਆ ਔਰ ਪੂਰਾ ਨੁਕਸਾਨ ਹੋ ਗਿਆ ਵਿਚਾਰੇ ਕਿਸਾਨ ਦਾ ਜਾਂ ਜਿਹਨੇ ਖਰੀਦੇ ਹੋਣੇ ਆ, ਜਿਹਨੇ ਜਾ ਕੇ ਇਹਨੂੰ ਹੋਰ ਜਗ੍ਹਾ ਵੇਚਣਾ ਹੋਣਾ ਆ। ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਹੈ। ਫਿਲਹਾਲ ਇਹ ਲਾਲ ਟਮਾਟਰਾਂ ਦਾ ਟਰੱਕ ਜਿਹੜਾ ਕਿ ਪਲਟੀ ਹੋ ਗਿਆ, ਸਿਰਫ ਤੇ ਸਿਰਫ ਇਸ ਕਰਕੇ ਕਿ ਨਾ ਕੋਈ ਸਾਈਨ ਬੋਰਡ, ਨਾ ਰਿਫਲੈਕਟਰ ਤੇ ਨਾ ਹੀ ਕੁਝ ਹੋਰ ਜਿਹੜਾ ਆ ਉੱਥੇ ਲਾਇਆ ਗਿਆ ਸੀਗਾ। ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸਾਈਨ ਤੇ ਰਿਫਲੈਕਟਰ ਬੋਰਡ ਲਾਉਣੇ, ਕਿਉਂਕਿ ਆਹ ਦੇਖ ਲਓ ਵੀ ਉਹ ਬੰਦੇ ਦੀ ਜਾਨ ਤੱਕ ਜਾ ਸਕਦੀ ਸੀ, ਕਿਉਂਕਿ ਰਸਤਾ ਬਹੁਤ ਛੋਟਾ ਆ, ਦੂਸਰੀ ਗੱਡੀ।